ਭਾਈ ਜੈਤਾ ਜੀ ਦੀ ਕਿ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਜਦੋਂ ਸਾਡਾ ਸੀਸ ਧੜ ਨਾਲੋਂ ਵੱਖ ਹੋਵੇ, ਤੁਸੀਂ ਇਹ ਸੀਸ ਦੀ ਸੇਵਾ ਕਰਨੀ ਔਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਣਾ ਹੈ। ਉਹਦੇ ਤੋਂ ਪਹਿਲਾਂ ਸਤਿਗੁਰਾਂ ਨੇ ਲਾਮਬੰਦ ਕੀਤਾ ਭਾਈ ਜੈਤਾ ਜੀ ਨੂੰ ਗਿਆ ਹੈ। ਕਹਿੰਦੇ ਤੁਹਾਨੂੰ ਰਸਤਿਆਂ ਦਾ ਪਤਾ ਲੱਗ ਜਾਵੇ, ਤੁਸੀਂ ਵਿਸ਼ਰਾਮ ਕਿੱਥੇ ਕਰਨਾ ਹੈ, ਕਿੰਨਾ ਪੈਂਡਾ ਰੋਜ਼ ਤੈਅ ਕਰਨਾ ਹੈ, ਉਸ ਢੰਗ ਤਰੀਕੇ ਦੇ ਨਾਲ ਤੁਸੀਂ ਸਾਰਾ ਕੁਝ ਮੈਨੇਜ ਕਰੋ। ਇਸੇ ਤਰ੍ਹਾਂ ਹੀ ਸਤਿਗੁਰਾਂ ਨੇ ਤਿੰਨ ਗੁਰਸਿੱਖ ਆਪਣੇ ਕੋਲ ਰੱਖੇ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲ ਦਾਸ ਜੀ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਨਾਲ ਹੀ ਇਹਨਾਂ ਗੁਰਸਿੱਖਾਂ ਨੂੰ ਵੀ ਕੈਦ ਕੀਤਾ ਗਿਆ। ਭਾਈ ਗੁਰਦਿੱਤਾ ਜੀ, ਜਿਨ੍ਹਾਂ ਨੇ ਸਤਿਗੁਰੂ ਜੀ ਨੂੰ, ਸਾਧ ਸੰਗਤ ਜੀ, ਤਿਲਕ ਦੀ ਸੇਵਾ ਕੀਤੀ ਸੀ ਜਦੋਂ ਗੁਰਤਾ ਗੱਦੀ ਪ੍ਰਾਪਤ ਹੋਈ, ਉਹ ਵੀ ਨਾਲ ਸਨ। ਸਤਿਗੁਰਾਂ ਨੇ ਉਹਨਾਂ ਦਾ ਅੰਤ ਸਮਾਂ ਵੇਖ ਕੇ ਉਹਨਾਂ ਨੂੰ ਵੀ ਪਹਿਲਾਂ ਇਜਾਜ਼ਤ ਦੇ ਦਿੱਤੀ। ਦੰਡ ਫਿਰ ਆਖਰੀ ਦੇਣੀ ਹੈ। ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਨਾਲ ਹੀ ਸਾਰਾ ਕੁਝ ਵਰਤਿਆ, ਕੋਈ ਗੱਲ ਨਹੀਂ ਮੰਨਣੀ ਕੀਤੀ। ਤੇ ਜਿਸ ਵਕਤ ਨਹੀਂ ਮੰਨੇ, ਸਤਿਗੁਰੂ ਜੀ ਨੂੰ ਇੱਕ ਪਿੰਜਰੇ ਦੇ ਵਿੱਚ, ਸਾਧ ਸੰਗਤ ਜੀ, ਕੈਦ ਕੀਤਾ ਗਿਆ ਹੈ। ਪਹਿਲਾਂ ਤਾਂ ਕਮਰੇ ਦੇ ਵਿੱਚ ਸਨ, ਫਿਰ ਸਤਿਗੁਰੂ ਜੀ ਨੂੰ ਪਿੰਜਰੇ ਦੇ ਵਿੱਚ। ਪਿੰਜਰਾ ਕਿਹੋ ਜਿਹਾ ਬਣਾਇਆ ਹੈ? ਸਾਧ ਸੰਗਤ ਜੀ, ਉਹਦੀਆਂ ਸਲਾਖਾਂ ਅੰਦਰ ਨੂੰ ਤਿੱਖੀਆਂ ਰੱਖੀਆਂ ਗਈਆਂ। ਉਹਦੇ ਵਿੱਚ ਮਨੁੱਖ ਮਸਾਂ ਖੜ੍ਹਾ ਹੋ ਸਕਦਾ ਹੈ। ਜੇ ਥੋੜ੍ਹੀ ਜਿਹੀ ਢੂਲ ਆਉਣ ਦਾ ਯਤਨ ਕਰਦੇ, ਅੱਜ ਆਪਾਂ ਬੈਠਦੇ ਹਾਂ ਨਾ ਗੁਰੂ ਦੀ ਹਜ਼ੂਰੀ ਵਿੱਚ, ਕਈ ਵਾਰ ਆਪਣੇ ਕੋਲੋਂ ਚੌਂਕੜੀ ਨਹੀਂ ਵੱਜਦੀ ਤੇ ਸਾਧ ਸੰਗਤ ਜੀ ਆਪਾਂ ਗੋਡਾ ਕਰ ਲਾ ਤੇ ਤੂੰ ਕਰ ਲਵੇਂਗਾ? ਅੱਗੋਂ ਕਹਿਣ ਲੱਗਾ, ਮੈਂ ਤੁਹਾਨੂੰ ਇਸਲਾਮ ਵਾਸਤੇ ਕਹਿ ਰਿਹਾ, ਤੁਸੀਂ ਮੈਨੂੰ ਸਿੱਖ ਬਣਾਉਣ ਦੀਆਂ ਗੱਲਾਂ ਕਰ ਰਹੇ ਹੋ। ਤੇ ਹਜ਼ੂਰ ਪਾਤਸ਼ਾਹ ਕਹਿੰਦੇ, ਫਿਰ ਜਿਵੇਂ ਤੈਨੂੰ ਗੁੱਸਾ ਲੱਗਦਾ ਹੈ ਨਾ, ਤੈਨੂੰ ਆਪਣਾ ਧਰਮ ਪਿਆਰਾ ਹੈ, ਸਾਨੂੰ ਆਪਣਾ ਧਰਮ ਪਿਆਰਾ ਹੈ, ਨਾ ਤੂੰ ਸਾਡੇ ਧਰਮ 'ਚ ਦਖਲਅੰਦਾਜ਼ੀ ਕਰ, ਨਾ ਅਸੀਂ ਤੇਰੇ 'ਚ ਕਰੀਏ। ਕਹਿਣ ਲੱਗਾ, ਫਿਰ ਧਰਮ ਦੇ ਗੱਲ ਛੱਡ ਦਿੰਦੇ ਆ ਤੇ ਤੁਸੀਂ ਕੋਈ ਨਾ ਕੋਈ ਸਾਨੂੰ ਕਰਾਮਾਤ ਵਿਖਾਓ, ਕਿਉਂਕਿ ਤੁਹਾਡੇ ਸਿੱਖ ਕਹਿੰਦੇ ਸੀ ਕਿ ਸਤਿਗੁਰੂ ਜੀ ਇਜਾਜ਼ਤ ਦਿਓ, ਅਸੀਂ ਲਾਹੌਰ ਤੇ ਦਿੱਲੀ ਦੀ ਇੱਟ ਦੇ ਨਾਲ ਇੱਟ ਖੜਕਾ ਦਿਆਂਗੇ। ਤੇ ਤੁਹਾਡੇ ਸਿੱਖ ਸੀ, ਤੁਹਾਡੇ ਵਿੱਚ ਵੀ ਤਾਂ ਬੜੀਆਂ ਸ਼ਕਤੀਆਂ, ਤੇ ਤੁਸੀਂ ਕੋਈ ਸ਼ਕਤੀ ਵਿਖਾਓ। ਸਤਿਗੁਰੂ ਜੀ ਕਹਿਣ ਲੱਗੇ, ਗੁਰੂ ਨਾਨਕ ਪਾਤਸ਼ਾਹ ਦਾ ਘਰ ਜਿਹੜਾ ਨਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਬਾਣੀ, ਅਨੰਤ ਕਲਾ ਲੈ ਠਾਕੁਰ ਚੜ੍ਹਿਆ। ਕੋਈ 16 ਕਲਾ ਸੰਪੂਰਨ ਹੋਇਆ, ਕੋਈ 14, ਕੋਈ 10।
ਪਰ ਗੁਰੂ ਨਾਨਕ ਪਾਤਸ਼ਾਹ ਜੀ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਤਿਗੁਰੂ ਤਾਂ ਆਪ ਅਕਾਲ ਪੁਰਖ ਦੇ ਸਰੂਪ ਤੇ ਸਾਧ ਸੰਗਤ ਜੀ ਸ੍ਰਿਸ਼ਟੀ ਦਾ ਉਧਾਰ ਕਰਨ ਆਏ। ਤੇ ਪਾਤਸ਼ਾਹ ਕਹਿਣ ਲੱਗੇ, ਸ਼ਕਤੀਆਂ ਦਾ ਘਰ ਹੈ ਗੁਰੂ ਦਾ ਘਰ, ਗੁਰੂ ਨਾਨਕ ਪਾਤਸ਼ਾਹ ਦਾ ਘਰ, ਪਰ ਅਸੀਂ ਆਪਣੀ ਜਿੰਦ ਨੂੰ ਬਚਾਉਣ ਵਾਸਤੇ ਜੇ ਸ਼ਕਤੀਆਂ ਵਿਖਾਉਣ ਵੱਲ ਲੱਗ ਪਏ, ਫਿਰ ਸਾਡੇ ਵਿੱਚ ਤੇ ਜਾਦੂਗਰਾਂ ਦੇ ਵਿੱਚ ਕੋਈ ਅੰਤਰ ਨਹੀਂ ਰਹਿ ਜਾਵੇਗਾ। ਪਾਤਸ਼ਾਹ ਕਹਿਣ ਲੱਗੇ, ਅਸੀਂ ਆਪਣੇ ਸਰੀਰ ਨੂੰ ਬਚਾਉਣ ਵਾਸਤੇ ਕੋਈ ਕਰਾਮਾਤ ਨਹੀਂ ਵਿਖਾਉਂਦੇ, ਕਹਿਰ ਦਾ ਨਾਮ ਹੈ। ਕਹਿਣ ਲੱਗਾ, ਫਿਰ ਤੀਜਾ ਬਚਨ ਮੰਨਣਾ ਪਵੇਗਾ। ਸਤਿਗੁਰੂ ਜੀ ਕਹਿਣ ਲੱਗੇ, ਦੱਸ। ਕਹਿਣ ਲੱਗਾ, ਤੁਹਾਡਾ ਸੀਸ ਧੜ ਤੋਂ ਵੱਖ ਕਰ ਦਿੱਤਾ ਜਾਵੇਗਾ, ਤੁਹਾਨੂੰ, ਉਹਨੇ ਸ਼ਬਦ ਵਰਤਿਆ, ਕਤਲ ਕਰ ਦਿੱਤਾ ਜਾਵੇਗਾ। ਸ਼ਹੀਦ ਆਪਾਂ ਕਹਿੰਦੇ ਆ, ਕਿਉਂਕਿ ਉਹ ਜੁਰਮਾਨਾ ਸੀ, ਉਹਨੂੰ ਤਾਂ ਕੋਈ ਸਤਿਕਾਰ ਨਹੀਂ। ਸਾਧ ਸੰਗਤ ਜੀ, ਕਿਸੇ ਕੌਮ ਦੇ ਰਹਿਬਰ ਨੂੰ ਇਸ ਤਰ੍ਹਾਂ ਚੁਰਾਹੇ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਐਸੀ ਸਜ਼ਾ ਦੇਣੀ, ਐਸਾ ਕਤਲ ਕਰਨਾ, ਸ਼ਹੀਦ ਕਰ ਦੇਣਾ, ਬਹੁਤ ਵੱਡਾ ਅਸਹਿ ਤੇ ਅਕਹਿ ਇਸ ਸਿੱਖਾਂ ਵਾਸਤੇ ਵੱਡਾ ਹਾਦਸਾ ਸੀ, ਬਹੁਤ ਵੱਡਾ ਭਾਣਾ ਸੀ, ਬੜਾ ਵੱਡਾ ਸਾਕਾ ਸੀ। ਹਜ਼ੂਰ ਪਾਤਸ਼ਾਹ ਨੇ ਪ੍ਰਵਾਨ ਕਰ ਲਿਆ। ਕਹਿਣ ਲੱਗੇ, ਔਰੰਗਜ਼ੇਬ ਠੀਕ ਹੈ, ਸਾਨੂੰ ਤੇਰਾ ਤੀਸਰਾ ਬਚਨ ਬਹੁਤ ਹੀ ਚੰਗਾ ਲੱਗਿਆ, ਅਸੀਂ ਤਿਆਰ ਹਾਂ, ਤੂੰ ਆਪਣੀ ਤਿਆਰੀ ਕਰ। ਕਹਿਣ ਲੱਗਾ, ਕੋਈ ਆਖਰੀ ਖੁਆਇਸ਼? ਜਦੋਂ ਕਾਜੀ ਨੇ ਫਤਵਾ ਲਾਇਆ ਤੇ ਪੁੱਛਿਆ, ਤੇ ਹਜ਼ੂਰ ਪਾਤਸ਼ਾਹ ਨੇ ਫਿਰ ਬਚਨ ਕੀਤੇ। ਕਹਿਣ ਲੱਗੇ, ਅਸੀਂ ਇਸ਼ਨਾਨ ਕਰਕੇ ਤੇ ਫਿਰ ਇੱਥੇ ਚਾਂਦਨੀ ਚੌਕ ਦੇ ਵਿੱਚ ਬੈਠਾਂਗੇ। ਜਦੋਂ ਅਸੀਂ ਜਪਜੀ ਦਾ ਜਾਪ ਸੰਪੂਰਨ ਕਰ ਲਵਾਂਗੇ, ਉਸ ਵਕਤ ਸਾਡਾ ਸੀਸ ਜਿਹੜਾ ਹੈ, ਇਹ ਨਿਸ਼ਕਾਮ, ਤੁਸੀਂ ਜਿਵੇਂ ਮਰਜ਼ੀ ਇਹਨੂੰ ਸ਼ਹੀਦ ਕਰ ਸਕਦੇ ਹੋ, ਕੋਈ ਉਜ਼ਰ ਨਹੀਂ ਹੈ। ਹਜ਼ੂਰ ਪਾਤਸ਼ਾਹ ਨੇ ਜਦੋਂ ਜਪਜੀ ਦਾ ਜਾਪ ਉਚਾਰਨ ਕੀਤਾ, ਸੰਪੂਰਨ ਜਪਜੀ ਦਾ ਜਾਪ ਹੋ ਗਿਆ, ਪਾਤਸ਼ਾਹ ਨੇ ਇਸ਼ਾਰਾ ਕਰ ਦਿੱਤਾ, ਕਹਿਣ ਲੱਗੇ, ਲਓ ਬਈ, ਹੁਣ ਤਿਆਰੀ ਹੈ। ਤੇ ਉਸ ਵਕਤ ਜਲਾਦ ਨੇ, ਸਾਧ ਸੰਗਤ ਜੀ, ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਸਲੱਬ ਸ਼ਹਿਰ ਦੀ ਬਣੀ ਹੋਈ ਇੱਕ ਤੇਗ, ਕਹਿੰਦੇ ਨੇ ਜੇ ਕਿਤੇ ਐ ਕਿਸੇ ਦੇ ਲਾਗੇ ਵੀ ਆ ਜਾਵੇ ਤੇ ਸਾਧ ਸੰਗਤ ਜੀ ਉਹਦੇ ਸਰੀਰ ਨੂੰ ਕੱਟ ਕੇ ਰੱਖ ਦਿੰਦੀ ਹੈ। ਤੇ ਉਹ ਜਿਹੜੀ ਤੇਗ ਸੀ ਤੋਸ਼ੇਖਾਨੇ ਦੇ ਵਿੱਚੋਂ ਮੰਗਾਈ, ਬੜੀ ਤਿੱਖੀ ਹੈ। ਉਹ ਤੇਗ ਜਿਹੜੀ ਸੀ ਜਦੋਂ ਲਿਆ ਕੇ ਸਤਿਗੁਰੂ ਜੀ ਦੇ ਸਨਮੁਖ ਇਹਨੇ ਸੀਸ ਦੇ ਉੱਪਰ ਦੀ ਘੁਮਾਉਣ ਦਾ ਯਤਨ ਕੀਤਾ ਹੈ ਕਿ ਸ਼ਾਇਦ ਸਤਿਗੁਰੂ ਜੀ ਡਰ ਕੇ ਝੁਕ ਜਾਣਗੇ, ਅਸੀਂ ਕਹਾਂਗੇ ਸਤਿਗੁਰਾਂ ਨੇ ਈਨ ਮੰਨ ਲਈ ਹੈ। ਹਜ਼ੂਰ ਪਾਤਸ਼ਾਹ ਅਡੋਲ ਖੜੇ ਬੈਠੇ ਨੇ।
ਤੇ ਉਸ ਵਕਤ ਜਲਾਦ ਨੇ, ਸਾਧ ਸੰਗਤ ਜੀ, ਜਦੋਂ ਸਤਿਗੁਰੂ ਜੀ ਦੇ ਨੇੜੇ ਉਹ ਤੇਗ, ਉਹ ਤਲਵਾਰ ਲਿਆਂਦੀ, ਹਜ਼ੂਰ ਪਾਤਸ਼ਾਹ ਦਾ ਸੀਸ ਜਿਹੜਾ ਹੈ, ਇਹ ਧੜ ਦੇ ਨਾਲੋਂ ਵੱਖ ਹੋ ਗਿਆ। ਔਰ ਉਸ ਵਕਤ ਕਿਹੋ ਜਿਹਾ ਮੰਜ਼ਰ ਹੋਵੇਗਾ, ਇੱਕ ਦੀਨ ਦੁਨੀ ਦੇ ਮਾਲਕ, ਸ੍ਰਿਸ਼ਟੀ ਦੇ ਮਾਲਕ ਸਤਿਗੁਰੂ ਜੀ ਦਾ ਪਾਵਨ ਸੀਸ ਜਿਹੜਾ ਧਰਤੀ ਦੇ ਉੱਤੇ ਪਿਆ ਹੋਇਆ ਹੈ, ਧੜ ਇੱਕ ਪਾਸੇ ਪਿਆ ਹੋਇਆ, ਉੱਦਾਂ ਹੀ ਚੌਂਕੜਾ ਲੱਗਿਆ ਹੋਇਆ ਹੈ। ਹਾਹਾਕਾਰ ਮਚ ਗਈ ਔਰ ਅਸਮਾਨ ਦੇ ਵਿੱਚੋਂ, ਸਾਧ ਸੰਗਤ ਜੀ, ਬਹੁਤ ਬਿਜਲੀ ਕਹਿੰਦੇ ਨੇ ਲਿਸ਼ਕੀ ਹੈ, ਬਹੁਤ ਜ਼ਿਆਦਾ ਉਸ ਵਕਤ ਕਾਲੀਆਂ ਘਟਾਵਾਂ ਚੜ੍ਹ ਕੇ ਆਈਆਂ। ਤੇ ਸਾਧ ਸੰਗਤ ਜੀ, ਸਤਿਗੁਰੂ ਜੀ ਦੇ ਹੁਕਮ ਨੂੰ ਮੰਨਦਿਆਂ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਨਾਮ ਉਸ ਵਕਤ ਭਾਈ ਜੈਤਾ ਜੀ ਸੀ, ਉਹਨਾਂ ਨੇ ਬੜੇ ਅਦਬ ਸਤਿਕਾਰ ਦੇ ਵਿੱਚ ਸਤਿਗੁਰੂ ਜੀ ਦਾ ਪਾਵਨ ਸੀਸ ਜਿਹੜਾ ਸੀ, ਉਹਨੂੰ ਬਸਤਰਾਂ ਦੇ ਵਿੱਚ ਲਪੇਟ ਕੇ ਤੇ ਸਾਧ ਸੰਗਤ ਜੀ, ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦਿਆਂ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਦਿੱਤੇ। ਰਸਤਿਆਂ ਦਾ ਪਹਿਲਾਂ ਹੀ ਪਤਾ ਸੀ। ਦੂਸਰਾ ਪੱਖ, ਸਾਧ ਸੰਗਤ ਜੀ, ਇੱਥੇ ਹੀ ਹਕੂਮਤ ਦੇ ਨਾਲ ਇਹਦਾ ਵਪਾਰ ਚੱਲਦਾ ਸੀ ਔਰ ਹਕੂਮਤ ਦਾ ਜੋ ਵੀ ਕਾਰੋਬਾਰ ਸੀ, ਇੱਕ ਵੱਡਾ ਠੇਕੇਦਾਰ ਸ਼ਾਹੂਕਾਰ ਸੀ, ਭਾਈ ਲੱਖੀ ਸ਼ਾਹ ਜੀ ਵਣਜਾਰਾ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਨੇ ਉਸ ਵਕਤ ਆਣ ਕੇ ਇਹ ਸੇਵਾ ਸੰਭਾਲਣੀ ਕੀਤੀ। ਕੁਝ ਇਤਿਹਾਸਕਾਰਾਂ ਦੀ ਰਾਏ ਹੈ ਕਿ ਭਾਈ ਲੱਖੀ ਸ਼ਾਹ ਨੂੰ ਵੀ ਸਤਿਗੁਰਾਂ ਨੇ ਪਹਿਲਾਂ ਇਸ਼ਾਰਾ ਕੀਤਾ ਸੀ ਕਿ ਇਹ ਸੇਵਾ ਤੈਨੂੰ ਮਿਲੇਗੀ। ਉਸ ਵਕਤ ਕਹਿੰਦੇ ਨੇ ਰੂੰ ਦੇ ਗੱਡੇ ਆ ਰਹੇ ਸੀ। ਰੂੰ ਦੇ ਇੱਕ ਗੱਡੇ ਦੇ ਉੱਤੇ ਸਤਿਗੁਰੂ ਜੀ ਦਾ ਪਾਵਨ ਜੋ ਸਰੀਰ ਹੈ, ਉਹਨੂੰ ਸੁਸ਼ੋਭਿਤ ਕੀਤਾ ਗਿਆ, ਗੱਡੇ ਭਜਾ ਕੇ ਲੈ ਗਏ। ਤੇ ਫਿਰ ਉਸ ਵਕਤ ਲੱਖੀ ਸ਼ਾਹ ਜੀ ਨੇ ਆਪਣੇ ਘਰ ਦੇ ਵਿੱਚ ਜਾ ਕੇ, ਕਿਉਂਕਿ ਲੱਕੜਾਂ ਦਾ ਪਹਿਲਾਂ ਇੰਤਜ਼ਾਮ ਕੀਤਾ ਹੋਇਆ ਸੀ, ਸਤਿਗੁਰੂ ਜੀ ਦੇ ਪਾਵਨ ਸਰੀਰ ਦਾ ਇਸ਼ਨਾਨ ਕਰਵਾ ਕੇ, ਬਸਤਰ ਧਾਰਨ ਕਰਵਾ ਕੇ, ਹਜ਼ੂਰ ਪਾਤਸ਼ਾਹ ਦੇ ਸਰੀਰ ਨੂੰ ਘਰ ਦੇ ਵਿੱਚ ਰੱਖ ਕੇ ਅਗਨ ਭੇਟ ਕਰ ਦਿੱਤਾ ਗਿਆ। ਬਾਹਰ ਆ ਕੇ ਖਲੋ ਗਿਆ ਤੇ ਸਾਰੇ ਲੋਕ ਵੇਖਦੇ ਘਰ ਨੂੰ ਅੱਗ ਲੱਗ ਗਈ ਹੈ। ਕੋਈ ਕਹਿੰਦਾ ਬੁਝਾਈਏ, ਕਹਿੰਦਾ ਕੋਈ ਗੱਲ ਨਹੀਂ, ਗੁਰੂ ਦਾ ਦਿੱਤਾ ਹੈ, ਰੁਕ ਜਾਓ। ਸਾਧ ਸੰਗਤ ਜੀ, ਕਿਤੇ ਆਪਣੇ ਪਰਾਲੀ ਨੂੰ ਅੱਗ ਲੱਗ ਜਾਵੇ ਤੇ ਆਪਾਂ ਕਹਿੰਦੇ ਡੰਗਰਾਂ ਦਾ ਖਾਣਾ ਹੈ ਤੇ ਅਸੀਂ ਉਹਨੂੰ ਬੁਝਾਉਣ ਦਾ ਯਤਨ ਕਰਦੇ ਹਾਂ। ਉਹ ਵੀ ਗੁਰਸਿੱਖ ਧੰਨਤਾ ਦੇ ਯੋਗ ਆ, ਜਿਹਨੇ ਆਪਣਾ ਘਰ ਹੀ ਜਲਾ ਲਿਆ। ਸਤਿਗੁਰੂ ਸਾਹਿਬ ਜੀ ਦਾ ਜਦੋਂ ਅੰਤਮ ਸੰਸਕਾਰ ਹੋ ਗਿਆ, ਸਾਧ ਸੰਗਤ ਜੀ, ਗਾਗਰਾਂ ਦੇ ਵਿੱਚ ਹਜ਼ੂਰ ਪਾਤਸ਼ਾਹ ਦੀ ਰਾਖ ਔਰ ਸਾਰਾ ਜਿਹੜਾ ਸਾਧ ਸੰਗਤ ਜੀ ਸਤਿਗੁਰੂ ਜੀ ਦੇ ਪਾਵਨ ਸਰੀਰ ਦੀ ਰਾਖ ਸੀ ਜਿੰਨੀ, ਉਹ ਸਾਰਾ ਕੁਝ ਉਹਨਾਂ ਗਾਗਰਾਂ ਦੇ ਵਿੱਚ ਧਾਰਨ ਕਰਵਾ ਕੇ ਆਪਣੇ ਘਰ ਦੇ ਵਿੱਚ ਹੀ ਉਹ ਗਾਗਰਾਂ ਦੱਬ ਦਿੱਤੀਆਂ। ਬਾਅਦ ਦੇ ਵਿੱਚ ਗੁਰਸਿੱਖਾਂ ਨੇ ਸਾਧ ਸੰਗਤ ਜੀ ਜਦੋਂ ਗੁਰੂ ਘਰ ਇਬਾਦ ਕਰਵਾਏ, ਦਿੱਲੀ ਦੇ ਵਿੱਚ ਗੁਰੂ ਘਰ ਬਣੇ, ਫਿਰ ਉੱਥੋਂ ਨਿਸ਼ਾਨੀਆਂ ਕੱਢੀਆਂ ਔਰ ਉੱਥੇ ਵੀ ਗੁਰੂ ਘਰ ਸਥਾਪਿਤ ਕੀਤੇ, ਜਿੱਥੇ ਅੱਜ ਸੰਗਤਾਂ ਜਾ ਕੇ ਦਰਸ਼ਨ ਕਰਦੀਆਂ। ਤੇ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ੍ਰਿਸ਼ਟੀ ਦੀ ਚਾਦਰ ਬਣੇ, ਸ੍ਰਿਸ਼ਟੀ ਦੀ। ਕਈ ਵਾਰ ਆਪਾਂ ਕਹਿੰਦੇ ਤੇਗ ਬਹਾਦਰ ਹਿੰਦ ਦੀ ਚਾਦਰ, ਹਿੰਦ ਦੀ ਨਹੀਂ, ਸ੍ਰੀ ਗੁਰੂ ਤੇਗ ਬਹਾਦਰ ਸ੍ਰਿਸ਼ਟੀ ਦੀ ਚਾਦਰ ਹਨ। ਅੱਜ ਸਾਰੀ ਧਰਤੀ ਦੇ ਉੱਤੇ ਸ੍ਰਿਸ਼ਟੀ ਦੇ ਵਿੱਚ ਹੀ ਭਾਈ ਸਾਹਿਬ ਜੀ ਜਦੋਂ ਮੁੱਖ ਵਾਕ ਲੈਣ ਲੱਗੇ ਸੀ, ਉਚਾਰਨ ਕੀਤਾ ਸੀ ਕਿ ਸਾਰੇ ਜਗਤ ਦੇ ਵਿੱਚ ਸੋਗ ਦੀ ਲਹਿਰ ਪੈਦਾ ਹੋ ਗਈ, ਜਿੱਥੇ ਜਿੱਥੇ ਸੰਗਤਾਂ ਨੂੰ ਪਤਾ ਲੱਗਿਆ। ਤੇ ਸਾਧ ਸੰਗਤ ਜੀ, ਭਾਈ ਜੈਤਾ ਜੀ ਜਦੋਂ ਸਤਿਗੁਰੂ ਜੀ ਦਾ ਪਾਵਨ ਸੀਸ ਲੈ ਕੇ ਸਿਮਰਨ ਭਜਨ ਬੰਦਗੀ ਕਰਦੇ, ਰਸਤੇ ਦੇ ਵਿੱਚ ਪੜਾਅ ਵੀ ਕਰਦੇ ਆਏ, ਤੇ ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਨੇ, ਸਤਿਗੁਰੂ ਜੀ ਨੂੰ ਸੁਨੇਹਾ ਮਿਲਿਆ, ਹਜ਼ੂਰ ਪਾਤਸ਼ਾਹ ਆਪ ਵਿਮਾਨ ਲੈ ਕੇ ਗਏ ਨੇ, ਸਾਰਾ ਪਰਿਵਾਰ ਸਿੱਖ ਸੰਗਤਾਂ ਨਾਲ ਨੇ। ਸਤਿਗੁਰੂ ਜੀ ਦੇ ਪਾਵਨ ਸੀਸ ਨੂੰ ਸਾਧ ਸੰਗਤ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਿਆਂਦਾ ਗਿਆ। ਉੱਥੇ ਸਤਿਗੁਰਾਂ ਨੂੰ ਸੁਸ਼ੋਭਿਤ ਕਰਕੇ, ਜਿੱਥੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਇੱਕ ਦਿੱਲੀ ਹੈ ਤੇ ਦੂਸਰਾ ਗੁਰਦੁਆਰਾ ਜਿਹੜਾ ਹੈ ਇਹ ਸ੍ਰੀ ਅਨੰਦਪੁਰ ਸਾਹਿਬ ਸੀਸਗੰਜ ਹੈ। ਇੱਥੇ ਸਤਿਗੁਰਾਂ ਦੇ ਪਾਵਨ ਸੀਸ ਦਾ ਜਦੋਂ ਅੰਤਮ ਸੰਸਕਾਰ ਹੋ ਗਿਆ ਤੇ ਸਾਧ ਸੰਗਤ ਜੀ, ਸਤਿਗੁਰਾਂ ਨੇ ਸੰਗਤਾਂ ਨੂੰ ਸੰਬੋਧਨ ਕੀਤਾ ਹੈ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ, 9 ਸਾਲ ਦੀ ਉਮਰ ਹੈ, ਤੇ ਉਸ ਵਕਤ ਭਾਈ ਜੈਤਾ ਜੀ ਨੂੰ ਪੁੱਛਿਆ, ਕਹਿਣ ਲੱਗੇ, ਭਾਈ ਜੈਤਾ ਜੀ, ਜਦੋਂ ਪਿਤਾ ਗੁਰਦੇਵ ਦਾ ਸੀਸ ਧੜ ਨਾਲੋਂ ਵੱਖ ਹੋਇਆ, ਦਿੱਲੀ ਦੇ ਲੋਕਾਂ ਨੇ ਬੜਾ ਵਿਰਲਾਪ ਕੀਤਾ ਹੋਵੇਗਾ, ਬੜਾ ਦੁੱਖ ਮਨਾਇਆ ਹੋਵੇਗਾ। ਤੇ ਭਾਈ ਜੈਤਾ ਜੀ ਕਹਿਣ ਲੱਗੇ, ਹਾਂ ਪਾਤਸ਼ਾਹ, ਸਾਰਿਆਂ ਨੇ ਦੁੱਖ ਮਨਾਇਆ, ਪਰ ਹਕੂਮਤ ਦਾ ਡਰ ਇੰਨਾ ਸੀ ਕਿ ਸਾਰੀਆਂ ਸਿੱਖ ਸੰਗਤਾਂ ਉੱਥੇ ਡਰ ਦੀਆਂ ਮਾਰੀਆਂ ਚੁੱਪ ਕੀਤੀਆਂ ਹੋਈਆਂ ਸਨ। ਸਾਰੇ ਆਪੋ ਆਪਣੇ ਘਰਾਂ ਦੇ ਵਿੱਚ ਚਲੇ ਗਏ, ਸਾਰੇ ਨੂੰ ਲਾਹਨਤਾਂ ਪਾ ਰਹੇ ਸੀ। ਪਰ ਪਾਤਸ਼ਾਹ ਨੇ ਉਸ ਵਕਤ ਇੱਕ ਬਚਨ ਉਚਾਰਨ ਕੀਤਾ, ਕਹਿਣ ਲੱਗੇ, ਇਹੋ ਜਿਹਾ ਖਾਲਸਾ ਪੰਥ ਸਜਾਵਾਂਗੇ, ਜਿਹੜਾ ਇਕੱਲਾ ਵੀ ਲੱਖਾਂ ਦੇ ਵਿੱਚ ਖੜਾ ਹੋਵੇਗਾ, ਉਹ ਆਪਣੇ ਆਪ ਨੂੰ ਛੁਪਾ ਨਹੀਂ ਸਕੇਗਾ। ਸਾਧ ਸੰਗਤ ਜੀ, ਅੱਜ ਕਈ ਵਾਰ ਦੇਖਦੇ ਤੁਹਾਡੇ ਵਿੱਚੋਂ ਬਹੁਤਿਆਂ ਨੇ ਵੀਰਾਂ ਨੇ ਵਿਦੇਸ਼ਾਂ ਦੀ ਯਾਤਰਾ ਕੀਤੀ ਹੋਵੇਗੀ ਤੇ ਕਈ ਵਾਰ ਦੇਖਣ ਨੂੰ ਮਿਲਦਾ ਹੈ ਕਿ ਜਦੋਂ ਆਪਾਂ ਉਹਨਾਂ ਦੇਸ਼ਾਂ ਦੇ ਵਿੱਚ ਜਹਾਜ਼ਾਂ ਦੇ ਵਿੱਚ ਜਾਂਦੇ ਆ ਤੇ ਸਾਰਾ ਜਹਾਜ਼ ਭਰਿਆ ਹੁੰਦਾ ਹੈ, ਉਹਦੇ ਵਿੱਚ ਇੱਕ ਜਾਂ ਦੋ ਸਿੰਘ ਹੁੰਦੇ ਜਿਨ੍ਹਾਂ ਦਸਤਾਰਾਂ ਸਜਾਈਆਂ ਹੁੰਦੀਆਂ ਹੈ, ਉਹਨਾਂ ਦੀ ਦਿੱਖ ਸਾਰਿਆਂ ਦੇ ਵਿੱਚ ਵੱਖਰੀ ਹੁੰਦੀ ਹੈ। ਫਿਰ ਸਾਰੇ ਉਹਨਾਂ ਦੇ ਚਿਹਰਿਆਂ ਵੱਲ ਦੇਖਦੇ ਆ, ਪਤਾ ਲੱਗ ਸਰੀਰ ਨੂੰ ਖੂਨ ਦੇ ਨਾਲ ਲੱਥ-ਪੱਥ ਕਰਦੀਆਂ। ਸਤਿਗੁਰੂ ਜੀ ਅਡੋਲ ਖੜੇ ਨੇ ਤੇ ਇਹਨਾਂ ਦੇ ਸਾਹਮਣੇ ਜਿਹੜਾ ਅੱਜ ਦਾ ਦਿਨ ਹੈ ਨਾ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਇਹਨਾਂ ਨੂੰ ਬਹੁਤ ਵੱਡੀਆਂ ਸਾਧ ਸੰਗਤ ਜੀ ਸ਼ਹਾਦਤਾਂ ਦਾ ਸਾਹਮਣਾ ਕਰਨਾ ਪਿਆ। ਕਿਸੇ ਸਰੀਰ ਨੂੰ ਦੋ ਲੱਕੜਾਂ ਦੇ ਵਿੱਚ ਜਕੜ ਕੇ ਫੱਟਿਆਂ ਦੇ ਵਿੱਚ ਉਹਨਾਂ ਦੇ ਸਰੀਰ ਦੇ ਉੱਤੇ ਆਰਾ ਚਲਾਉਣਾ, ਉਹਦੇ ਸਰੀਰ ਦੇ ਦੋ ਹਿੱਸੇ ਕਰ ਦੇਣੇ ਤੇ ਉਹਨਾਂ ਹਿੱਸਿਆਂ ਦੇ ਵਿੱਚੋਂ ਸਾਧ ਸੰਗਤ ਜੀ ਫਿਰ ਆਵਾਜ਼ ਆਉਣੀ ਕਿ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਫਿਰ ਐਸੇ ਦੀਨ ਦਿਆਲ ਸਤਿਗੁਰਾਂ ਦੇ ਗੁਰਸਿੱਖਾਂ ਨੇ ਈਨ ਨਹੀਂ ਮੰਨੀ, ਆਪਣੇ ਸੀਸ ਆਪਣੇ।